ਮੁਸਲਮਾਨ ਵੀਰ ਪੁੱਛਦੇ ਸਨ ਪਏ ਰੱਬ ਕਿਵੇਂ ਮਿਲੇਗਾ, ਤੇ ਫਿਰ ਉੱਥੇ ਅੱਲਾ ਸ਼ਬਦ ਉਹਨਾਂ ਵਰਤ ਦਿੱਤਾ ਸੀ ਵੀ ਅੱਲਾ ਜਪੋ ਤੇ ਰੱਬ ਤੁਹਾਨੂੰ ਮਿਲ ਜਾਏਗਾ। ਕਬੀਰ ਅੱਲਾ ਕੀ ਕਰ ਬੰਦਗੀ, ਅਸੀਂ ਵੀ ਪਰਮਾਤਮਾ ਦਾ ਸਿਮਰਨ ਕਰੀਏ, ਪਰਮਾਤਮਾ ਮਿਲ ਸਕਦਾ, ਪਰ ਹੈ ਜੇ ਗੁਰਮੁਖੋ ਸਾਡੇ ਅੰਦਰ, ਮਾਫ ਕਰਿਆ ਜੇ, ਤੇ ਹੈ ਇੱਕੋ ਹੀ ਜੇ, ਦੋ ਨਹੀਂ ਹੈਗੇ। ਇਹੀ ਪ੍ਰਚਾਰ ਹੀ ਸਣਾ ਸਾਹਿਬ ਦੀ ਧਰਤੀ ਤੋਂ ਹੋ ਰਿਹਾ ਹੈ। ਉੱਥੇ ਇੱਕੋ ਹੀ ਪ੍ਰਚਾਰ, ਇਹੀ ਪ੍ਰਚਾਰ ਹੈ ਵੀ ਪਰਮਾਤਮਾ ਇੱਕ ਹੀ ਜੇ, ਇੱਕ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗ ਜਾਓ, ਜਦੋਂ ਮਰਜ਼ੀ ਮੱਥਾ ਟੇਕਣ ਜਾਓ, ਇੱਕੋ ਹੀ ਪ੍ਰਚਾਰ ਹੈ। ਪਹਿਲੇ ਮਹਾਂਪੁਰਖਾਂ ਨੇ ਵੀ ਇਹੀ ਪ੍ਰਚਾਰ ਕੀਤਾ ਸੀ ਵੀ ਇੱਕ ਦੇ ਲੜ ਲੱਗੋ, ਤੇ ਹੁਣ ਜਿਹੜਾ ਪ੍ਰਚਾਰ ਹੁੰਦਾ ਪਿਆ ਹੁਣ ਵੀ ਉਹੀ ਹੋ ਰਿਹਾ। ਇੱਕ ਦੇ ਲੜ ਲੱਗ ਜਾਈਏ, ਜਿਹੜੇ ਇੱਕ ਦੇ ਲੜ ਲੱਗ ਜਾਂਦੇ ਨੇ ਉਹਨਾਂ ਦੀਆਂ ਝੋਲੀਆਂ ਭਰੀਆਂ ਜਾਂਦੇ ਨੇ। ਜਿਹੜੇ ਥਾਂ ਥਾਂ ਤੇ ਫਿਰਦੇ ਫਿਰਦੇ ਲਗੇ ਫਿਰਦੇ ਨੇ, ਉਹ ਫਿਰ ਗੁਰਮੁਖੋ ਥਾਵਾਂ ਥਾਵਾਂ ਤੇ ਲਗੇ ਫਿਰਦੇ ਨੇ, ਬਣਦਾ ਕੁਛ ਨਹੀਂ ਜੇ। ਅੱਜ ਇੱਥੇ ਚਲੇ ਗਏ, ਕੱਲ੍ਹ ਉੱਥੇ ਚਲੇ ਗਏ, ਪਰਸੋਂ ਉੱਥੇ ਚਲੇ ਗਏ, ਫਿਰ ਕੁਛ ਨਹੀਂ ਬਣਦਾ ਗੁਰਮੁਖ। ਇੱਕੋ ਥਾਂ ਤੇ ਭਰੋਸਾ ਕਰ ਲਈਏ।